ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਕਬੱਡੀ ਦੇ ਉਹ ਸੁਪਰਸਟਾਰ ਪਲੇਅਰ ਬਾਰੇ ਜੋ ਆਪ ਤਾਂ ਕਬੱਡੀ ਪਾ ਕੇ ਨੱਚਦਾ ਹੀ ਨੱਚਦਾ ਸੀ, ਨਾਲ ਦਰਸ਼ਕਾਂ ਨੂੰ ਵੀ ਨੱਚਣ ਲਈ ਮਜਬੂਰ ਕਰ ਦਿੰਦਾ ਸੀ। ਅੱਜ ਆਪਾਂ ਗੱਲ ਕਰਾਂਗੇ ਸੁਖਰਾਜ ਸਿੰਘ ਯਾਨੀ ਕਿ ਖਰਾਜੀ ਪਿੱਥੋ ਬਾਰੇ। ਤੁਹਾਨੂੰ ਦੱਸਾਂਗੇ ਉਹਨੇ ਆਪਣੀ ਜ਼ਿੰਦਗੀ ਵਿੱਚ ਕੀ ਕੁਝ ਜਿੱਤਿਆ, ਕਿਹੜੇ ਕਿਹੜੇ ਵਿਦੇਸ਼ੀ ਦੌਰੇ ਲਾਏ। ਚਲੋ ਕਰਦੇ ਹਾਂ ਆਪਾਂ ਵੀਡੀਓ ਨੂੰ ਸ਼ੁਰੂ। ਖਰਾਜੀ ਪਿੱਥੋ ਦਾ ਜਨਮ ਇੱਕ ਜਨਵਰੀ ਉੱਨੀ ਸੌ ਪਝੱਤਰ ਨੂੰ ਪਿੰਡ ਪਿੱਥੋ, ਜ਼ਿਲ੍ਹਾ ਬਠਿੰਡਾ ਵਿਖੇ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਸਰਦਾਰ ਗੁਰਜੰਟ ਸਿੰਘ ਤੇ ਮਾਤਾ ਦਾ ਨਾਮ ਨਸੀਬ ਕੌਰ ਹੈ। ਜੇ ਗੱਲ ਕਰੀਏ ਖਰਾਜੀ ਪਿੱਥੋ ਦੀ ਪੜ੍ਹਾਈ ਬਾਰੇ ਤਾਂ ਖਰਾਜੀ ਥੋੜ੍ਹਾ ਸਮਾਂ ਹੀ ਸਕੂਲ ਗਿਆ। ਉਹਨਾਂ ਦਾ ਕਹਿਣਾ ਹੈ ਕਿ ਉਹ ਮਾਸਟਰਾਂ ਦੇ ਡਰ ਤੋਂ ਹੀ ਸਕੂਲ ਨਹੀਂ ਗਿਆ, ਕਿਉਂਕਿ ਉਹਨਾਂ ਨੂੰ ਕੁੱਟਦੇ ਬਹੁਤ ਸਨ। ਇਸ ਕਰਕੇ ਉਹਨਾਂ ਨੇ ਪੜ੍ਹਾਈ ਛੱਡ ਦਿੱਤੀ ਅਤੇ ਕਬੱਡੀ ਦਾ ਕੀੜਾ ਜ਼ਿਆਦਾ ਹੋਣ ਕਰਕੇ ਉਹ ਸਿਰਫ ਕਬੱਡੀ ਹੀ ਖੇਡਣ ਲੱਗ ਪਏ। ਖਰਾਜੀ ਪਿੱਥੋ ਨੇ ਕਬੱਡੀ ਦੀ ਸ਼ੁਰੂਆਤ ਬੱਤੀ ਕਿੱਲੋ ਕਬੱਡੀ ਤੋਂ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਪਚਵੰਜਾ ਕਿੱਲੋ ਅਤੇ ਸਤਵੰਜਾ ਕਿੱਲੋ ਕਬੱਡੀ ਵੀ ਖੇਡੀ ਅਤੇ ਬਾਅਦ ਵਿੱਚ ਲੰਮਾ ਸਮਾਂ ਉਹਨਾਂ ਨੇ ਬਾਹਠ ਕਿੱਲੋ ਕਬੱਡੀ ਖੇਡੀ। ਉਦੋਂ ਤਾਂ ਉਹਨਾਂ ਨੇ ਗੱਡੀ ਪਿੱਛੇ ਵੀ ਲਗਾ ਲਿਆ ਸੀ ਕਿ ਪਿੱਥੋ ਹੀ ਫਸਟ ਹੈ। ਇਹ ਖਰਾਜੀ ਪਿੱਥੋ ਨੇ ਆਪਣੀ ਇੰਟਰਵਿਊ ਵਿੱਚ ਦੱਸਿਆ ਕਿ ਲੰਮਾ ਸਮਾਂ ਅਸੀਂ ਬਾਹਠ ਕਿੱਲੋ ਕਿਸੇ ਨੂੰ ਵੀ ਜਿੱਤਣ ਨਹੀਂ ਦਿੱਤਾ। ਉਸ ਤੋਂ ਬਾਅਦ ਦੋ ਹਜ਼ਾਰ ਇੱਕ ਵਿੱਚ ਉਹਨਾਂ ਨੇ ਕਬੱਡੀ ਓਪਨ ਦੀ ਸ਼ੁਰੂਆਤ ਕੀਤੀ। ਕਬੱਡੀ ਓਪਨ ਵਿੱਚ ਵੀ ਪਿੱਥੋ ਦੀ ਟੀਮ ਨੇ ਆਪਣੀ ਲੰਮਾ ਸਮਾਂ ਚੜ੍ਹਤ ਰੱਖੀ ਅਤੇ ਖਰਾਜੀ ਅਨੇਕਾਂ ਟੂਰਨਾਮੈਂਟਾਂ ਦਾ ਬੈਸਟ ਨਿਕਲਿਆ। ਉਸ ਤੋਂ ਬਾਅਦ ਇਹ ਕਲੱਬਾਂ ਲਈ ਵੀ ਖੇਡਿਆ, ਜਿਵੇਂ ਹਰਜੀਤ ਕਬੱਡੀ ਕਲੱਬ, ਬਾਜਾਖਾਨਾ ਅਤੇ ਪੱਤੋ ਹੀਰਾ ਸਿੰਘ। ਖਰਾਜੀ ਦੋ ਹਜ਼ਾਰ ਨੌ ਵਿੱਚ ਕੈਨੇਡਾ ਖੇਡਣ ਗਿਆ। ਉੱਥੇ ਖਰਾਜੀ ਨੇ ਇੱਕ ਰਿਕਾਰਡ ਬਣਾਇਆ, ਇੱਕ ਮੈਚ ਵਿੱਚ ਪੈਂਤੀ ਕਬੱਡੀਆਂ ਪਾ ਕੇ ਕੋਈ ਵੀ ਜੱਫਾ ਨਹੀਂ ਖਾਧਾ। ਖਰਾਜੀ ਪਿੱਥੋ ਦਾ ਇੱਕ ਹੋਰ ਰਿਕਾਰਡ ਹੈ ਜੋ ਉਹਨੇ ਲਹਿਰੇ ਮੁਹੱਬਤ ਟੂਰਨਾਮੈਂਟ 'ਤੇ ਬਣਾਇਆ ਸੀ। ਉਹਨੇ ਸਾਰੇ ਦਿਨ ਵਿੱਚ ਪਚਾਸੀ ਕਬੱਡੀਆਂ ਪਾਈਆਂ ਅਤੇ ਇੱਕ ਵੀ ਜੱਫਾ ਨਹੀਂ ਖਾਧਾ। ਖਰਾਜੀ ਦਾ ਕਹਿਣਾ ਹੈ ਕਿ ਜੋ ਅੱਜ ਦੇ ਸਮੇਂ ਵਿੱਚ ਕਬੱਡੀ ਖੇਡਦਾ ਹੁੰਦਾ ਤਾਂ ਉਹ ਸੋਨੇ ਦੀਆਂ ਕੰਧਾਂ ਕੱਢ ਦਿੰਦਾ। ਖਰਾਜੀ ਕਹਿੰਦਾ, ਮੈਂ ਰੇਡ ਪਾ ਕੇ ਇਸ ਕਰਕੇ ਨੱਚਦਾ ਹੁੰਦਾ ਸੀ ਕਿ ਮੈਨੂੰ ਮਾਣ ਹੁੰਦਾ ਸੀ ਕਿ ਦੂਜੇ ਪਾਸੇ ਮੇਰਾ ਭਾਈ ਸੀਰਾ ਖੜ੍ਹਾ ਹੈ, ਉਹ ਜੇ ਮੈਨੂੰ ਇੱਕ ਜੱਫਾ ਪੈ ਵੀ ਜਾਊ ਤਾਂ ਉਹ ਦੋ ਲਾਊ। ਇੱਕ ਉਹਦਾ ਕਾਰਨ ਇਹ ਸੀ ਕਿ ਦਰਸ਼ਕਾਂ ਦਾ ਮਨੋਰੰਜਨ ਕਰ ਸਕੇ, ਇਸ ਕਰਕੇ ਉਹ ਕਬੱਡੀ ਪਾ ਕੇ ਨੱਚਦਾ ਸੀ, ਕਿਉਂਕਿ ਲੋਕ ਉਸ ਤੋਂ ਇਹੀ ਭਾਲਦੇ ਹੁੰਦੇ ਸਨ ਕਿ ਖਰਾਜੀ ਰੇਡ ਪਾ ਕੇ ਨੱਚੇ ਅਤੇ ਸਾਡਾ ਮਨੋਰੰਜਨ ਕਰੇ। ਖਰਾਜੀ ਦਾ ਨਵੇਂ ਪਲੇਅਰਾਂ ਨੂੰ ਕਹਿਣਾ ਹੈ ਕਿ ਨਸ਼ਿਆਂ ਤੋਂ ਬਚਣ, ਜਿਹੜੇ ਆ ਭਾਰ ਵਧਾਉਣ ਵਾਸਤੇ ਟੀਕੇ ਲਾਉਂਦੇ ਹਨ ਜਾਂ ਮੌਕੇ ਵਾਲੇ ਲਾਉਂਦੇ ਹਨ, ਇਹਨਾਂ ਦਾ ਕੋਈ ਫਾਇਦਾ ਨਹੀਂ। ਖਰਾਜੀ ਕਹਿੰਦਾ, ਜਦੋਂ ਮੈਂ ਓਪਨ ਕਬੱਡੀ ਖੇਡਦਾ ਸੀ ਮੇਰਾ ਪੈਂਹਠ ਕਿੱਲੋ ਵਜ਼ਨ ਹੁੰਦਾ ਸੀ। ਕਬੱਡੀ ਖੇਡਣ ਲਈ ਕਹਿੰਦਾ ਦਿਲ ਪਾਥੀ ਜਿੱਡਾ ਹੋਣਾ ਚਾਹੀਦਾ, ਇਹ ਟੀਕੇ ਟੂਕੇ ਕੁਛ ਨਹੀਂ ਕਰਦੇ। ਖਰਾਜੀ ਨੇ ਇਹੀ ਨਵੇਂ ਪਲੇਅਰਾਂ ਨੂੰ ਕਿਹਾ ਆਪਣੀ ਇੰਟਰਵਿਊ ਵਿੱਚ। ਜੇ ਗੱਲ ਕਰੀਏ ਉਹਨਾਂ ਦੇ ਫੇਵਰੇਟ ਪਲੇਅਰਾਂ ਬਾਰੇ, ਪੁਰਾਣੇ ਪਲੇਅਰਾਂ 'ਚ ਉਹਨਾਂ ਦਾ ਫੇਵਰੇਟ ਜਾਫੀ ਫੌਜੀ ਰੌਂਤਾ ਸੀ ਅਤੇ ਰੇਡਰ ਘੂਨੀ ਰਾਣੀ ਵਾਲਾ। ਅੱਜ ਦੇ ਟਾਈਮ 'ਚ ਖਰਾਜੀ ਦੁੱਲੇ ਅਤੇ ਪਾਲੇ ਦਾ ਫੈਨ ਹੈ। ਜੇ ਗੱਲ ਕਰੀਏ ਖਰਾਜੀ ਨੇ ਅਜੇ ਤੱਕ ਕੀ ਕੁਝ ਜਿੱਤਿਆ ਹੈ, ਤਾਂ ਖਰਾਜੀ ਨੇ ਅੱਜ ਤੱਕ ਅਨੇਕਾਂ ਬੈਸਟ ਪ੍ਰਾਈਜ਼ ਜਿੱਤੇ ਹਨ, ਜਿਨ੍ਹਾਂ ਵਿੱਚ ਕੱਪ ਅਤੇ ਟੀ ਵੀ ਅਤੇ ਨਗਦ ਰਾਸ਼ੀਆਂ ਹਨ, ਕਿਉਂਕਿ ਉਹਨਾਂ ਟਾਈਮਾਂ ਵਿੱਚ ਮੋਟਰਸਾਈਕਲ ਗੱਡੀਆਂ ਤਾਂ ਨਹੀਂ ਹੁੰਦੇ ਸਨ। ਇਹ ਖਰਾਜੀ ਨੇ ਵੀ ਇੰਟ ਆਪਣੀ ਇੰਟਰਵਿਊ ਵਿੱਚ ਕਿਹਾ ਕਿ ਜੇ ਸਾਡੇ ਵੇਲੇ ਬੈਸਟਾਂ ਨੂੰ ਗੱਡੀਆਂ ਜਾਂ ਮੋਟਰਸਾਈਕਲ ਹੁੰਦੇ ਤਾਂ ਮੈਂ ਘਰ ਭਰ ਦੇਣਾ ਸੀ, ਕਿਉਂਕਿ ਅਨੇਕਾਂ ਥਾਵਾਂ ਤੋਂ ਬੈਸਟ ਨਿਕਲਿਆ ਖਰਾਜੀ ਆਪਣੇ ਸਮੇਂ ਵਿੱਚ। ਜੇ ਗੱਲ ਕਰੀਏ ਖਰਾਜੀ ਦੇ ਕਬੱਡੀ ਛੱਡਣ ਦਾ ਕਾਰਨ, ਤਾਂ ਉਹ ਗੋਡੇ ਦੀ ਸੱਟ ਕਰਕੇ ਕਬੱਡੀ ਤੋਂ ਦੂਰ ਹੋ ਗਿਆ, ਜੋ ਕਿ ਰਿਕਵਰ ਪੂਰੀ ਤਰ੍ਹਾਂ ਨਹੀਂ ਹੋਈ, ਇਸ ਕਰਕੇ ਉਹਨੇ ਕਬੱਡੀ ਛੱਡ ਦਿੱਤੀ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।